ਪਿਛਲੇ 20 ਸਾਲਾਂ ਤੋਂ ਕੋਮਾ ਵਿੱਚ ਰਹਿਣ ਵਾਲਾ ਸਾਊਦੀ ਪ੍ਰਿੰਸ ਹੁਣ ਇਸ ਦੁਨੀਆ ਤੇ ਨਹੀਂ ਰਿਹਾ। ਹਾਂਜੀ, ਸਾਊਦੀ ਅਰਬ ਦੇ ਸ਼ਾਹੀ ਪਰਿਵਾਰ ਨਾਲ ਸੰਬੰਧਿਤ ਪ੍ਰਿੰਸ ਅਲ ਵਲੀਦ ਬੀਤੇ ਦਿਨ ਇਸ ਦੁਨੀਆ ਤੋਂ ਰੁਖਸਤ ਹੋ ਗਏ ਹਨ। ਦਰਅਸਲ 2005 ਵਿੱਚ ਵਲੀਦ ਲੰਡਨ ਦੇ ਇੱਕ ਮਿਲਟਰੀ ਕਾਲਜ ਵਿੱਚ ਪੜ੍ਹਾਈ ਕਰ ਰਿਹਾ ਸੀ। ਉੱਥੇ ਉਸ ਦਾ ਇੰਨਾ ਭਿਆਨਕ ਐਕਸੀਡੈਂਟ ਹੋਇਆ ਕਿ ਉਹ ਕੋਮਾ ਵਿੱਚ ਚਲਾ ਗਿਆ। ਇਸ ਐਕਸੀਡੈਂਟ ਵਿੱਚ ਉਸ ਦੇ ਦਿਮਾਗ ਵਿੱਚ ਡੂੰਘੀ ਸੱਟ ਲੱਗੀ, ਜਿਸ ਕਾਰਨ ਵਲੀਦ ਪਿਛਲੇ 20 ਸਾਲਾਂ ਤੋਂ ਜਿਉਂਦਾ ਤਾਂ ਸੀ, ਪਰ ਪੂਰੀ ਤਰ੍ਹਾਂ ਬੇਹੋਸ਼ ਸੀ। ਹਾਲਾਂਕਿ ਡਾਕਟਰਾਂ ਨੇ 2015 ਵਿੱਚ ਲਾਈਫ ਸਪੋਰਟ ਹਟਾਉਣ ਲਈ ਕਿਹਾ, ਪਰ ਵਲੀਦ ਦੇ ਪਿਤਾ ਨੇ ਇਹ ਕਰਨ ਤੋਂ ਮਨਾ ਕਰਤਾ, ਕਿਉਂਕਿ ਉਹਨਾਂ ਦਾ ਮੰਨਣਾ ਸੀ ਕਿ ਜੇਕਰ ਅੱਲਾ ਇਸ ਦੀ ਮੌਤ ਚਾਹੁੰਦਾ ਹੁੰਦਾ ਤਾਂ ਉਹ ਐਕਸੀਡੈਂਟ ਵਿੱਚ ਹੀ ਮਾਰ ਦਿੰਦਾ, ਪਰ ਇਹ ਅਜੇ ਜਿਉਂਦਾ ਹੈ, ਇਸ ਲਈ ਉਹ ਇਸ ਨੂੰ ਬਚਾਉਣ ਦੀ ਪੂਰੀ ਕੋਸ਼ਿਸ਼ ਕਰੇਗਾ। ਇਹੀ ਵਜ੍ਹਾ ਹੈ ਕਿ ਪਿਛਲੇ 20 ਸਾਲਾਂ ਤੋਂ ਵਲੀਦ ਮੈਡੀਕਲ ਸਪੋਰਟ ਤੇ ਜੀ ਰਿਹਾ ਸੀ, ਜਿਸ ਤੇ ਰੋਜ਼ਾਨਾ 3 ਤੋਂ 4 ਲੱਖ ਰੁਪਏ ਦਾ ਖਰਚ ਆਉਂਦਾ ਸੀ। ਪਰ ਦੁੱਖ ਦੀ ਗੱਲ ਹੈ ਕਿ ਬੀਤੇ ਦਿਨ ਯਾਨੀ 19 ਜੁਲਾਈ 2025 ਨੂੰ ਵਲੀਦ ਨੂੰ ਮੁਰਦਾ ਘੋਸ਼ਿਤ ਕਰ ਦਿੱਤਾ ਗਿਆ ਹੈ। ਇਸ ਰਾਜਕੁਮਾਰ ਦੇ ਉੱਠਣ ਦੀ ਉਮੀਦ ਨਾ ਕੇਵਲ ਸਾਊਦੀ ਅਰਬ ਦੇ ਲੋਕਾਂ ਨੂੰ ਸੀ, ਬਲਕਿ ਪੂਰੀ ਦੁਨੀਆ ਨੂੰ ਸੀ, ਕਿਉਂਕਿ ਇੱਕ ਪਿਓ ਆਪਣੇ ਪੁੱਤਰ ਨੂੰ ਬਚਾਉਣ ਲਈ ਦਿਨ ਰਾਤ ਦੁਆਵਾਂ ਕਰ ਰਿਹਾ ਸੀ।